ਹੈਲੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਸਾਰੇ ਵਧੀਆ ਹੋਵੋਗੇ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਗੁਰਪੁਰਬ ਹੈ ਜੀ। ਗੁਰਪੁਰਬ ਦੀਆਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਜੀ।
ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨਾਨਕ ਦਾ ਹੈਪੀ ਬਰਥਡੇ ਹੈ ਜੀ। ਸਾਰਿਆਂ ਨੂੰ ਬਾਬੇ ਨਾਨਕ ਦੀਆਂ ਵਧਾਈਆਂ।
ਚਲੋ ਚਲੋ, ਲਓ ਜੀ, ਆਪਾਂ ਜਾ ਰਹੇ ਹਾਂ ਅੱਜ ਗੁਰਦੁਆਰੇ। ਚੱਲ ਛੇਤੀ ਕਰ, ਛੇਤੀ।
ਮੰਮੀ, ਇਹਦੇ ਵਿੱਚ ਪਾ ਲੈ ਜਾ ਫਿਰ।
ਬੂਟ ਪਾਉਣ ਦੀ ਕੀ ਲੋੜ ਸੀ, ਇਹ ਕੱਟਣੇ ਤਾਂ ਪੈਣਗੇ।
ਚੱਲ ਤੂੰ ਆ। ਕੀਰਤਨ ਕਰਨ ਲੱਗ ਗਿਆ ਬਾਬਾ।
ਲੈ ਦੇਖੀ ਮੰਮੀ।
ਆ ਜਾਓ।
ਮੰਮੀ, ਤੈਨੂੰ ਆਏਂ ਹੋ ਰਿਹਾ ਵੀ ਇਹ ਕਿੱਧਰ ਜਾਂਦੇ ਨੇ। ਇਹ ਐਂ ਕਹਿੰਦਾ ਵੀ ਕਿ ਸਮਾਨ ਜਾਂਦੇ ਆ ਮੰਮੀ।
ਇਹ ਤਾਂ ਫਿਰ ਰੈਂਪ ਬਣਿਆ ਹੋਇਆ।
ਇੱਕ ਲੈ।
ਸਤਿਗੁਰੂ ਗੁਰੂ ਨਾਨਕ ਦੇਵ ਜੀ ਨੂੰ ਯਾਦ ਕਰੀਏ। ਜਿਹੜੇ ਘਰਾਂ ਵਿੱਚ ਵੀ ਸਰਵਣ ਕਰ ਰਹੇ ਹੋ, ਆਓ ਸਤਿਗੁਰਾਂ ਦੇ ਚਰਨਾਂ ਵਿੱਚ। ਵਾਹਿਗੁਰੂ ਜੀ, ਵਾਹਿਗੁਰੂ, ਵਾਹਿਗੁਰੂ। ਆਪਾਂ ਸਤਸੰਗ ਦਾ ਲਾਹਾ ਲਈਏ। ਸਤਸੰਗ ਦੇ ਵਿੱਚ ਰਲ ਮਿਲ ਕੇ ਬੈਠ ਕੇ ਸਤਿਗੁਰਾਂ ਦੀ ਗੁਰਬਾਣੀ, ਗੁਰ ਇਤਿਹਾਸ, ਸਤਿਗੁਰਾਂ ਦੇ ਹਰੀ ਰਸ ਦਾ ਆਨੰਦ ਪ੍ਰਾਪਤ ਕਰੀਏ।
ਘਣ ਲੋਕ ਜਿਨ੍ਹਾਂ ਨੇ ਮਨੁੱਖੀ ਜਾਮਾ ਲੈ ਲਿਆ, ਸਰੀਰ ਲੈ ਲਿਆ, ਪਾਪ ਕਰਦੇ ਨੇ, ਮਾੜੇ ਕਰਮ ਕਰਦੇ ਨੇ, ਉਹਨਾਂ ਪਾਪੀਆਂ ਦਾ ਭਾਰ ਮੇਰੇ ਤੋਂ ਸਹਿਆ ਨਹੀਂ ਜਾਂਦਾ। ਬੋਲੋ ਸਤਨਾਮ।
ਲੋ ਜੀ, ਆਪਾਂ ਆ ਗਏ ਘਰੇ ਮੱਥਾ ਟੇਕ ਕੇ ਗੁਰਦੁਆਰੇ। ਮੋਬਾਈਲ ਧਰ ਦੇ ਕੋ, ਰੋਟੀ ਖਾਈਏ। ਕੜੀ ਅੱਜ ਹੈ ਨਾ। ਚੱਲ ਏਕਮ, ਤੂੰ ਵੀ ਖਾ ਰੋਟੀ।
ਮੈਂ ਨਹੀਂ ਖਾਂਦਾ।
ਨਹੀਂ ਖਾਣੀ?
ਨਹੀਂ ਖਾਣੀ।
ਗੁਰਦੁਆਰੇ ਰਹਿ ਜਾਂਦਾ ਤੂੰ।
ਗੁਰਦੁਆਰੇ ਖਾ ਆਉਂਦਾ।
ਹੋਰ ਉੱਥੇ ਖਾਇਆ ਉਹਦਾ। ਕੰਮ ਪਏ ਨੇ ਸਾਰੇ, ਕੱਪੜੇ ਪਏ ਨੇ ਧੋਣ ਵਾਲੇ। ਸਾਰੇ ਕੰਮ ਛੱਡ ਕੇ ਪਹਿਲਾਂ ਗੁਰਦੁਆਰੇ ਵਗ ਗਏ ਸੀ ਆਪਾਂ, ਤੇ ਹੁਣ ਕੰਮ ਕਰੀਏ, ਰੋਟੀ ਖਾਈਏ ਤੇ ਕੱਪੜੇ ਬਦਲੀਏ। ਇਹ ਪੈ ਗਿਆ ਗੁਰਦੁਆਰੇ ਭੋਗ ਜੀ। ਦੀਂਹਦੇ ਤਾਂ ਨਹੀਂ। ਕਿਵੇਂ ਬੈਠਾ ਛਿੱਤਰ ਖਾ ਕੇ? ਰਿਓ ਕਿੱਥੇ ਬੈਠਾ ਛਿੱਤਰ ਖਾ ਕੇ?
ਆਪਦੀਆਂ ਦੋਨੇ ਟੰਗੀਆਂ ਲਾ ਗਿਆ ਹੋਰ। ਦੇਖੀਏ ਮੰਮੀ।
ਹਾਂ।
ਦੇਖ ਲੈ, ਇੱਕ ਬੈਠਿਆ ਗਾ। ਚੱਲ ਨਾ, ਇੱਧਰ ਆ ਜਾਓ, ਇੱਧਰ ਆਓ।
ਕਿੱਧਰ ਭੱਗ ਗਿਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿੱਥੇ? ਮੈਨੂੰ ਤਾਂ ਦੀਣ ਹੀ ਹਟ ਰਿਹਾ।
ਉਹ ਵਗ ਗਿਆ, ਉਹ ਦੇਖੋ ਬਕਰੈਣ ਦੀ ਸੇਧ ਚ।
ਆ ਗਿਆ ਜੀ। ਉਹ ਦੇਖੋ ਜੀ, ਸਨੇਕ ਆ ਗਿਆ।
ਮੇਰੇ ਮਗਰ ਤਾਂ ਨਹੀਂ ਪੈਂਦਾ ਕਿਤੇ?
ਪੈਰਾਂ 'ਚ ਕੁਛ ਪਾ ਲੈ ਕਰ, ਗਲ ਲੈ ਕਰ।
ਦੇਖੋ ਜੀ ਦੇਖੋ, ਸਨੇਕ ਬਾਈਟ ਡੇਂਜਰਸ।
ਮੈਨੂੰ ਡਰ ਲੱਗਦਾ। ਹਾਤੀ ਆ ਜਾਂਦਾ ਸਾਡੇ ਸੱਪ। ਹਾਏ, ਮੈਨੂੰ ਡਰ ਲੱਗੀ ਜਾਂਦਾ।
ਕਿੱਥੇ ਆ? ਕਿੱਥੇ ਪਹੁੰਚ ਗਿਆ?
ਉਹ ਵੜ ਗਿਆ, ਉਹ ਵੜ ਗਿਆ ਸੱਟ ਉਹ 'ਚ, ਲੱਕੜਾਂ 'ਚ ਵੜ ਗਿਆ, ਲੱਕੜਾਂ 'ਚ ਹੋ ਜਾਂਦਾ, ਹੋ ਜਾਂਦਾ। ਹਾਏ, ਉੱਪਰ ਲੱਕੜਾਂ 'ਚ ਵੜ ਗਿਆ।
ਦੇਖੋ ਜੀ ਦੇਖੋ।
ਫੇਰ ਇਹ ਤਾਂ ਪਾਲ ਹੈ ਬਈ, ਤਾਂ ਹੀ ਤਾਂ ਉਰਾਂ ਨੂੰ ਆਉਂਦਾ।
ਹੋਰ
ਦੇਖੋ ਜੀ ਦੇਖੋ। ਮਿਲਦੇ ਹਾਂ ਅਗਲੀ ਵੀਡੀਓ 'ਚ। ਸਤਿ ਸ਼੍ਰੀ ਅਕਾਲ।
ਬੋਲ।
ਬਾਏ।
ਨਿਕਲਦੇ ਨਹੀਂ ਹੁੰਦੇ ਉਹਦੇ ਬਾਅਦ।
ਦਵਾਈ ਤੋਂ ਬਾਅਦ ਨਿਕਲਦੇ ਨਹੀਂ ਹੁੰਦੇ। ਬੇਗੁਰਾ ਕਿਵੇਂ ਵੀ ਬੇਗੁਰਾ ਹੁੰਦਾ?
ਬਸ ਜਿਵੇਂ ਬੰਦੇ ਨਹੀਂ ਕਹਿ ਦਿੰਦੇ ਆਪਾਂ ਵੀ ਕੀ ਫਲਾਣਾ ਤਾਂ ਬੇਗੁਰਾ ਹੈ ਜਿਵੇਂ।
ਹਾਂ, ਐਡਾ ਸੱਪ ਤੀ ਹੈਗਾ ਵਾ।
ਆ ਇੱਧਰ ਨਾ ਜਾ ਪੁੱਤ, ਇੱਥੇ ਹੀ ਫਿਰਦਾ ਉਹ ਗੇੜੇ ਦਿੰਦਾ।
ਤੇ ਆ ਤੇ ਆ
ਉਰੇ ਆ ਗਿਆ, ਦੋ ਵਾਰ ਆ ਗਿਆ ਆਪਣੇ ਆ ਉਰੇ ਧਣੀਏ 'ਚ, ਆਸਨ 'ਚ।
ਫਿਰ ਕਿੱਥੇ ਆ?
ਹੋ ਲੱਕੜਾਂ 'ਚ ਵਗ ਗਿਆ, ਹੋ ਲੱਕੜਾਂ 'ਚ ਉੱਥੇ
ਲੱਕੜਾਂ ਚ ਤਾਂ ਵਗ ਗਿਆ।
ਜਿੱਥੇ ਉਹ ਕਤੂਰੇ ਜਿਹੇ ਬੈਠੇ ਨੇ, ਉਹਨਾਂ ਦਾ ਕੋਲੇ ਨਾ ਵਗ ਜੀ ਹੁਣ, ਉਹ ਕਤੂਰੇ ਜਿਹੇ ਨਵੇਂ ਹੀ ਆ ਗਏ।
ਕਦੋਂ ਉਹਨਾਂ ਕੋਲੇ ਨਾ ਜਾ ਮੰਮਾ।
ਨਾ, ਉਹਨਾਂ ਕੋਲੇ ਨਾ ਜਾਈ, ਉਹਨਾਂ ਕੋਲ ਹੀ ਆ ਉਹ ਸੱਪ।
ਕਿਉਂ? ਸੱਪ।
ਉੱਥੇ ਉਹ ਲੱਕੜਾਂ 'ਚ ਵੜ ਗਿਆ।
ਮੰਮੀ, ਤੂੰ ਐ ਕਰ, ਦਿਖਾ ਮੈਨੂੰ ਉਹ ਸੱਪ।
ਇੱਕ ਮਿੰਟ ਦਿਖਾਉਣੀ ਆ। ਆਏ ਚੱਲ ਚੱਲ ਚਾਹ ਪੀਏ। ਨਾ ਮਾ ਤੇਲ ਪਾਵਾਂ?
ਤੇਲ ਪਾ।
ਦੀਦੀ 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 ਦੀਦੀ।
ਦੇਖ ਨਾ ਤੀ ਤੂੰ, ਹਵਾ ਚੱਲਦੀ ਐ। ਚਲੋ ਇੱਕ ਤਾਂ ਇੱਧਰ ਧਰ ਦੇ, ਬੁੱਝ ਕੇ
ਆਏ ਕਿਵੇਂ ਹਵਾ ਚੱਲਦੀ ਹੈ? ਇੱਕ ਤੂੰ ਉੱਪਰ ਧਰਦੀ, ਠੀਕ ਆ?
ਹਾਏ ਹਾਏ, ਉਹ ਬੁੱਝ ਗਿਆ। ਤੈਨੂੰ ਕਿਹਾ ਨੀ ਸੀ ਮੈਂ।
ਹਵਾ ਚੱਕਦੀ ਆ ਯਾਰ।
ਹਵਾ ਚੱਕਦੀ ਹੈ, ਹਵਾ ਲੱਗਦੀ।
ਇਹ ਤੋਂ ਲਾ।
ਚਲੋ ਬਾਬੇ ਨੂੰ ਮੱਥਾ ਟੇਕ ਚੱਲ।
ਖੜਿਆ ਮੈਂ।
ਦੇਖੋ
ਕੀ ਆ ਮੰਮੀ, ਤੂੰ ਬੀਬੀ ਨੂੰ ਆ ਕਿਉਂ ਫੜਾਇਆ ਵਾ ਮੰਨੇ?
ਐਡੀ ਦੂਰ ਹੱਥ ਨੀ ਜਾਣਾ ਤੇਰਾ।
ਲੈ ਲਾ ਲੈ ਬੇਟਾ, ਫਿਰ ਲਾ ਲੈ, ਲਾ ਲੈ।
ਲਾ ਕੇ ਲੈ ਤੇ ਪਹਿਲਾਂ ਡੱਬੀ ਨੀ ਲੱਗਦੀ।
ਦੂਸਰਾ ਪਾਸਾ ਲੈ ਲੈ, ਡੱਬੀ ਦਾ ਦੂਸਰਾ ਪਾਸਾ ਕਰ ਲੈ। ਹੈਂ।
ਖੜ ਜਾ, ਮੈਂ ਵੀ ਕਰ ਦਾਂਗਾ। ਮੰਮੀ, ਮੈਨੂੰ ਪਤਾ ਵਾ। ਮੰਮੀ, ਦੇਖ ਲਾ, ਆਹ ਬੀਬੀਆਂ ਦੇ ਚੱਪਲਾਂ ਨੇ, ਆਹ ਤੇਰੀਆਂ ਚੱਪਲਾਂ ਨੇ, ਆਹ ਮੇਰੀਆਂ ਚੱਪਲਾਂ ਨੇ।
ਲੱਖ ਲੱਖ ਵਧਾਈਆਂ ਸੱਚੇ ਪਾਤਸ਼ਾਹ, ਵਾਹਿਗੁਰੂ, ਧੰਨ ਹੈ ਸੱਚੇ ਪਾਤਸ਼ਾਹ, ਧੰਨ ਹੈ। ਮਿਹਰ ਕਰੇ।
ਚਲੋ ਮੈਂ ਵੀ ਅੱਖਾਂ।
ਚੱਲ ਤੂੰ ਵੀ ਟੇਕ ਹੁਣ ਮੱਥਾ, ਫਿਰ ਇਹ ਤੋਂ ਬਾਅਦ ਮੈਂ ਟੇਕਣਾ।
ਐਂ ਤਾਂ ਕਰ ਲਿਆ ਕਰੋ।
ਕਹਿੰਦਾ ਐਂ ਤਾਂ ਕਰ ਲਿਆ ਕਰੋ।
ਐਂ ਤਾਂ ਨੀ ਕਰਦੇ। ਮੰਮੀ, ਮੰਮੀ ਕਰੀ ਇੱਕ ਵੀ ਮੈਂਨੇ ਕਰਿਆ ਸੀ।
ਨੇਰੇ 'ਚ ਤਾਂ ਕੁਛ ਦੀਂਹਦਾ ਨਹੀਂ ਉਰੇ।
ਕੋਈ ਫਾਇਦਾ ਨਹੀਂ।
ਹਾਏ ਹਾਏ, ਮੈਨੂੰ ਤਾਂ ਬਹੁਤ ਡਰ ਲੱਗਦਾ ਇਹਨਾਂ ਤੋਂ ਵੀ। ਗੁਰਪੁਰਬ ਦੀ ਖੁਸ਼ੀ ਵਿੱਚ ਪਟਾਕੇ ਚਲਾਏ ਜਾ ਰਹੇ ਨੇ ਸਾਰੇ ਪਿੰਡ 'ਚ ਨਾ, ਦੇਖੀ।
ਹੋਰ ਠਾ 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 ਠਾ। ਮੰਮੀ, ਸਾਰੀਆਂ ਦੁਨੀਆ 'ਚ।
ਉੱਧਰ ਚਾਨਣ ਕਰ ਬੇਟਾ, ਹੈ ਡੈਡੀ ਕਿੰਨ ਚਾਨਣ ਕਰ।
ਹਾਏ ਹਾਏ।
ਇਸੇ ਚਾਨਣ ਚ।
ਉਹ ਉੱਥੇ ਚਾਨਣ ਕਰ ਦਿੰਦਾ ਗਾ।
ਡਰ ਬੜਾ ਲੱਗਦਾ ਪਟਾਕਿਆਂ ਜਿਹੇ ਤੋਂ ਇਹਨਾਂ ਤੋਂ, ਹਨਾ? ਇੱਕ ਹੈ ਵੱਡੇ।